ਸੁਲਤਾਨਪੁਰ ਲੋਧੀ ਦੇ ਹੜ੍ਹ ਪੀੜਤ ਪਿੰਡਾਂ ਵਿੱਚ SGPC ਦੇ ਸਾਬਕਾ ਜਥੇਦਾਰ ਹਰਪ੍ਰੀਤ ਸਿੰਘ, ਬੀਬੀ ਜਗੀਰ ਕੌਰ, ਹੋਰਨਾਂ ਮੈਂਬਰਾਂ ਤੇ ਹਾਜੀਪੁਰ ਦੇ ਸਰਪੰਚ ਸੁਖਵਿੰਦਰ ਸਿੰਘ ਵੱਲੋਂ ਕੀਤਾ ਗਿਆ ਦੌਰਾ। ਸੁਲਤਾਨਪੁਰ ਲੋਧੀ ਦੇ ਪਿੰਡਾਂ ਬਾਊਪੁਰ ਅਤੇ ਹੋਰ ਨਾਲ ਲੱਗਦੇ ਪਿੰਡ ਜਿੱਥੇ ਹੜ੍ਹਾਂ ਦੀ ਮਾਰ ਸਹਿ ਰਹੇ ਨੇ ਤੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਉਹਨਾਂ ਦੀ ਸਾਰ ਨਹੀਂ ਲੈ ਰਹੀ, ਉੱਥੇ ਹੀ SGPC ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜਥੇਦਾਰ ਚੰਦੂ ਮਾਜਰਾ, ਜਥੇਦਾਰ ਵਡਾਲਾ ਬੀਬੀ ਜਗੀਰ ਕੌਰ ਅੱਗੇ ਆਏ। ਉਹਨਾਂ ਵੱਲੋਂ ਪਿੰਡ ਬਾਊਪੁਰ, ਪਿੰਡ ਅਹਿਲੀ ਖੁਰਦ ਅਤੇ ਪਿੰਡ ਅਹਾਲੀ ਕਲਾਂ ਜਾ ਕੇ ਹੜ੍ਹ ਪੀੜਤਾਂ ਨੂੰ ਲੋੜੀਂਦਾ ਸਮਾਨ ਵੰਡਿਆ ਗਿਆ ਤੇ ਪੰਜ ਹਜ਼ਾਰ ਡੀਜ਼ਲ ਦੇਣ ਦਾ ਵਾਅਦਾ ਕੀਤਾ ਗਿਆ। ਉਹਨਾਂ ਕਿਹਾ ਕਿ ਅਸੀਂ ਹਰ ਸਮੇਂ ਤੁਹਾਡੇ ਨਾਲ ਖੜੇ ਹਾਂ ਅਤੇ ਸਾਡੇ ਤੇ ਸਾਡੀ ਪਾਰਟੀ ਤੇ ਪਾਰਟੀ ਵਰਕਰਾਂ ਵੱਲੋਂ ਇਹਨਾਂ ਦੀ ਹਰ ਤਰ੍ਹਾਂ ਦੀ ਮਦਦ ਕੀਤੀ ਜਾਵੇਗੀ ਜਦ ਤੱਕ ਹੜ੍ਹਾਂ ਦਾ ਪਾਣੀ ਖਤਮ ਨਹੀਂ ਹੁੰਦਾ। ਉਹਨਾਂ ਵੱਲੋਂ ਹਰ ਤਰ੍ਹਾਂ ਦੀ ਹਰ ਇੱਕ ਪਿੰਡ ਵਾਸੀ ਨੂੰ ਮਦਦ ਕੀਤੀ ਜਾਵੇਗੀ ਅਤੇ ਬਾਅਦ ਵਿੱਚ ਵੀ ਜ਼ਮੀਨ ਨੂੰ ਸਿੰਚਾਈ ਯੋਗ ਬਣਾਉਣ ਲਈ ਉਹਨਾਂ ਦੀ ਮਦਦ ਕੀਤੀ ਜਾਵੇਗੀ। ਉਹਨਾਂ ਨੇ ਆਪਣੇ ਪਾਰਟੀ ਵਰਕਰ ਸੁਖਵਿੰਦਰ ਸਿੰਘ ਸਰਪੰਚ ਹਾਜੀਪੁਰ ਦੀ ਖਾਸ ਡਿਊਟੀ ਲਗਾਈ ਹੈ ਤੇ ਸਰਪੰਚ ਸੁਖਵਿੰਦਰ ਸਿੰਘ ਹਾਜੀਪੁਰ ਨੇ ਵੀ ਕੀਤਾ ਹਰ ਵਾਅਦਾ ਪੂਰਾ ਕਰਨ ਪਿੰਡਾਂ ਵਾਲਿਆਂ ਨੂੰ ਯਕੀਨ ਦਿਵਾਇਆ ਹੈ। ਜਿੱਥੇ ਉਹਨਾਂ ਆਮ ਲੋਕਾਂ ਦੇ ਹਰ ਇੱਕ ਬੋਲ ਨੂੰ ਸੁਣਿਆ, ਉੱਥੇ ਹੀ ਉਹਨਾਂ ਯਕੀਨ ਦਿਵਾਇਆ ਕਿ ਅਸੀਂ ਉਹਨਾਂ ਦੇ ਤੇ ਪੰਜਾਬ ਨਾਲ ਖੜੇ ਹਾਂ। ਉਹਨਾਂ ਕਿਹਾ ਕਿ ਅਸੀਂ ਹੜ੍ਹ ਪੀੜਤਾਂ ਹਰ ਇੱਕ ਇਲਾਕੇ ਵਿੱਚ ਜਾ ਰਹੇ ਹਾਂ ਤੇ ਅਸੀਂ ਹਰ ਇੱਕ ਲੋੜਵੰਦ ਵਿਅਕਤੀ ਨਾਲ ਖੜੇ ਹਾਂ ਤੇ ਇਹਨਾਂ ਲਈ ਸਾਡੇ ਵਜੋਂ ਜੋ ਕੁਝ ਵੀ ਹੋ ਸਕਦਾ ਹੈ ਅਸੀਂ ਕਰਨਗੇ। ਇੱਥੋਂ ਤੱਕ ਕਿ ਕਣਕ ਦੀ ਫਸਲ ਬੀਜਣ ਸਮੇਂ ਵੀ ਹਰ ਕਿਸਾਨ ਦਾ ਸਾਥ ਦੇਵਾਂਗੇ। ਜਿਹੜੀ ਵੀ ਚੀਜ਼ ਮਿੱਟੀ, ਤੇਲ, ਬੀਜ, ਖਾਦ, ਹਰ ਇੱਕ ਚੀਜ਼ ਹਰ ਕਿਸਾਨ ਨੂੰ ਮੁਹੱਈਆ ਕਰਵਾਵਾਂਗੇ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਬ੍ਰਹਮ ਸਰੂਪ ਸਹੋਤਾ ਤੇ ਹੀਨਾ ਕੁਮਾਰੀ ਦੀ ਖਾਸ ਰਿਪੋਰਟ।
ਸਾਡੇ ਜਿਵੇਂ ਇੱਥੇ ਪਾਣੀ ਨਹੀਂ ਖੜਦਾ, ਸੁਲਤਾਨਪੁਰ ਦੀਆਂ ਕੰਧਾਂ ਨਾਲ ਵੱਜਦਾ, ਪਾਣੀ ਖਿੱਲਰ ਜਾਂਦਾ ਸੀ ਤੇ ਸੁਲਤਾਨਪੁਰ ਲੋਧੀ 'ਚ ਪਾਣੀ ਹੁੰਦਾ ਸੀ ਤੇ ਸਾਡੇ ਏਰੀਆ ਜਿਹੜਾ ਇਹ ਬਚ ਜਾਂਦਾ ਸੀ।
ਅੱਛਾ, ਪਾਣੀ ਵਸ ਜਾਂਦਾ,
ਉਸ ਤੋਂ ਬਾਅਦ ਜਿਵੇਂ ਇਹ ਜਿਹੜਾ ਬੰਨ੍ਹ ਵੀ ਲਾਇਆ ਗਿਆ ਵਾ, ਇਹ ਸਰਕਾਰਾਂ ਵੱਲੋਂ ਸਿਰਫ ਪੰਜਾਬ ਲਈ ਨਹੀਂ ਲਾਇਆ ਗਿਆ, ਇਹ ਪੰਜਾਬ ਦੇ ਲੋਕਾਂ ਨੂੰ ਬਚਾਉਣ ਲਈ ਲਾਇਆ ਗਿਆ। ਇਹ ਲਾਇਆ ਗਿਆ ਰਾਜਸਥਾਨ ਨੂੰ ਪਾਣੀ ਦੇਣ ਵਾਸਤੇ। ਰਾਜਸਥਾਨ ਨੂੰ ਪਾਣੀ ਦੇਣ ਵਾਸਤੇ ਹਰੀਕੇ ਹੈੱਡ ਵਰਕਸ ਬਣਾਇਆ ਗਿਆ, ਉੱਥੇ ਜ਼ਮੀਨ ਅਕਵਾਇਰ ਹੋਈ ਤੇ ਨਹਿਰਾਂ ਦੀ ਵੀ ਜ਼ਮੀਨ ਅਕਵਾਇਰ ਹੋਈ। ਉਸ ਤੋਂ ਪਿੱਛੇ ਜਿੱਥੋਂ ਪਾਣੀ ਆ ਰਿਹਾ ਕੋਈ ਅਕਵਾਇਰ ਨਹੀਂ ਹੋਈ। ਤੇ ਜਦੋਂ ਪਾਣੀ ਉਹਨਾਂ ਦਾ ਹਰੀਕੇ ਹੈੱਡ ਬਣਾਇਆ ਤੇ ਪਾਣੀ ਨੂੰ ਰੋਕਿਆ ਤਾਂ ਪਾਣੀ ਖਿੱਲਰਿਆ, ਫਿਰ ਇਹਨਾਂ ਨੇ ਬੰਨ੍ਹ ਲਾਇਆ ਵੀ ਪਾਣੀ ਨੂੰ ਰੋਕ ਕੇ ਤੇ ਡਾਫ ਲਾ ਕੇ ਚੜਾਉਣਾ। ਉਹ ਜਦੋਂ ਪਾਣੀ ਸਾਡੇ ਏਰੀਏ ਦੇ ਵਿੱਚ ਉਦੋਂ ਤੋਂ ਫਿਰ ਖਿੱਲਰਨ ਲੱਗ ਗਿਆ। ਜਦੋਂ ਹੜ੍ਹ ਆਉਂਦਾ, ਹਰ ਸਾਲ ਅਸੀਂ ਹੜ੍ਹ ਪ੍ਰਭਾਵਿਤ ਹਾਂ। ਤੇ ਹੁਣ ਅਸੀਂ ਇਸ ਚੀਜ਼ ਦੀ ਆਵਾਜ਼ ਚੁੱਕਦੇ ਹਾਂ। ਅਸੀਂ ਇੱਕ ਕਿਸਾਨ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਵੀ ਬਣਾਈ ਵੀ ਜਿਉਂ ਗੁਰਦਾਸਪੁਰ ਤੋਂ ਲੈ ਕੇ ਫਾਜ਼ਿਲਕਾ ਤੱਕ ਸਾਰੇ ਸਾਡੇ ਨਾਲ ਕਮੇਟੀ ਮੈਂਬਰ ਜੁੜੇ ਆ ਲੋਕ ਜਿਹੜੇ ਹੜ੍ਹ ਪੀੜਤ ਨੇ। ਤੇ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਆਪਣੇ ਲੈਵਲ ਤੇ ਇਹ ਗੱਲ ਕਰੋ ਕਿ ਇਸ ਦਰਿਆ ਦਾ ਕੋਈ ਪੱਕਾ ਹੱਲ ਕੀਤਾ ਜਾਵੇ, ਜਿਹੜਾ ਗੋਇੰਦਵਾਲ ਸਾਹਿਬ ਤੋਂ ਇੱਕ ਕਿਲੋਮੀਟਰ ਦੇ ਵਿੱਚ ਦੀ ਲੰਘਦਾ, ਸਾਡੇ ਆ ਕੇ ਚੌੜਾ ਸੱਤ ਕਿਲੋਮੀਟਰ ਹੋ ਜਾਂਦਾ ਜੀ ਏਰੀਆ। ਤੇ ਜੇ ਅੱਗੇ ਇਹਨਾਂ ਨੇ ਸਰਕਾਰਾਂ ਨੂੰ ਅਸੀਂ ਮੰਗ ਕਰਦੇ ਹਾਂ ਵੀ ਜੇ ਤੁਸੀਂ ਚਾਹੁੰਦੇ ਜੇ ਵੀ ਇੱਕ ਕਿਲੋਮੀਟਰ ਤੋਂ ਵੱਧ ਏਰੀਆ ਰੱਖਣਾ ਤੇ ਤੁਸੀਂ ਇੱਦਾਂ ਕਰੋ ਵੀ ਅੱਗੇ ਦੋ ਕਿਲੋਮੀਟਰ, ਤਿੰਨ ਕਿਲੋਮੀਟਰ ਜਿੰਨਾ ਰੱਖਣਾ ਰੱਖ ਲਓ, ਸਾਡੀ ਜ਼ਮੀਨ ਜਿਹੜੀ ਆ ਉਹਨੂੰ ਅਕਵਾਇਰ ਕਰੋ, ਉਹਦੇ ਵਿੱਚ ਦਰਿਆ ਵਗਾਓ ਡੂੰਘਾ ਪੰਦਰਾਂ ਵੀਹ ਫੁੱਟ ਤੇ ਬੰਨ੍ਹ ਲਾ ਦਿਓ ਤੇ ਸਾਨੂੰ ਬਚਾਓ। ਹੁਣ ਜਿਹੜਾ ਸਾਡਾ ਦਰਿਆ ਵਾ ਇਹਦੇ ਵਿੱਚ ਜਦੋਂ ਪਾਣੀ ਘਟ ਗਿਆ ਨਾ ਜੀ ਤੇ ਤਿੰਨ ਫੁੱਟ ਪਾਣੀ ਰਹਿ ਜਾਣਾ।
ਤਿੰਨ ਫੁੱਟ ਸੁੱਕ ਗਿਆ ਤੇ ਕਹਿਣਾ ਦਰਿਆ ਸੁੱਕ ਗਿਆ, ਤਿੰਨ ਫੁੱਟ ਵੱਧ ਗਿਆ ਤੇ ਕਹਿਣਾ ਦਰਿਆ ਭਰ ਗਿਆ। ਇਹ ਚੀਜ਼ ਆ, ਨਾ ਡੀਸਿਲਟਿੰਗ ਹੁੰਦੀ ਆ ਤੇ ਨਾ ਸਾਨੂੰ ਇੱਥੋਂ ਮਤਲਬ ਲੋਕਾਂ ਨੂੰ।
ਅੱਛਾ, ਕਿੰਨੀ ਕਿੰਨੀ ਮਿੱਟੀ ਛੱਡ ਜੂਗਾ ਹੁਣ ਇਹ ਦਰਿਆ?
ਇਹ ਦਰਿਆ ਜਿਹੜਾ ਜੀ ਵੇਖੋ, ਜਦੋਂ ਸਾਡੀਆਂ ਜ਼ਮੀਨਾਂ ਦੇ ਵਿੱਚ ਦੀ ਲੰਘਦਾ ਨਾ, ਦੋ ਤਿੰਨ ਦਿਨ ਪਾਣੀ ਲੰਘ ਜੇ ਮਿੱਟੀ ਵਾਲਾ ਤੇ ਚਾਰ ਚਾਰ ਇੰਚ ਜ਼ਮੀਨ ਉੱਚੀ ਹੋ ਜਾਂਦੀ। ਤੇ ਇਹਨੂੰ ਤਾਂ ਹੋ ਗਿਆ ਅੱਜ ਬਾਈ ਦਿਨ। ਹਾਂਜੀ, ਤੇ ਇਹਨੇ ਦਰਿਆ ਵੀ ਭਰਨਾ। ਚਲੋ ਸਾਡੀਆਂ ਜ਼ਮੀਨਾਂ ਦੇ ਵਿੱਚ ਪੈਣੀ ਪੈਣੀ, ਜਿੱਥੇ ਕਿਤੇ ਰੇਤ ਪੈ ਜਾਣੀ ਆ, ਕਿਤੇ ਟੋਆ ਪੈ ਜਾਣਾ ਵਾ, ਉਹ ਤਾਂ ਸਾਡੀ ਜਿਹੜੀ ਆ। ਹੁਣ ਦੋ ਹਜ਼ਾਰ ਤੇਈ 'ਚ ਪਾਣੀ ਆਇਆ, ਜਿਹੜੀਆਂ ਜ਼ਮੀਨਾਂ ਸਾਡੀਆਂ ਰੇਤ ਪੈ ਗਈ ਜਾਂ ਟੋਏ ਪੈ ਗਏ, ਉਹ ਬਣਾਉ ਬਣਾਈਆਂ ਚੌਵੀ ਦੇ ਵਿੱਚ, ਪੱਚੀ ਝੋਨਾ ਲਾ ਤੇ ਫਿਰ ਮਰ ਗਿਆ।
ਹੋ ਜਾਣਗੇ।
ਤੁਸੀਂ ਇਸ ਤੁਸੀਂ ਇਸ ਹਲਕੇ ਦੇ ਵੀ ਹੋ, ਕਿਉਂਕਿ ਇਹ ਏਰੀਆ ਕਪੂਰਥਲਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੋ ਤੁਸੀਂ, ਰਾਜਨੀਤੀ ਪੂਰੀ ਇੱਥੋਂ ਰਹੀ ਹੈ, ਸਰਕਾਰਾਂ ਦੇ ਵਿੱਚ ਵੀ ਰਹੇ ਹੋ, ਉਦੋਂ ਵੀ ਤੁਸੀਂ ਕੋਈ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਹੋਣ, ਉਹਨਾਂ ਬਾਰੇ ਜ਼ਰੂਰ ਇੱਕ ਵਾਰ ਦੱਸੋ।
ਸੋ ਕੁਦਰਤੀ ਹੈ, ਕੁਦਰਤੀ। ਅਸੀਂ ਅਸੀਂ ਦੇਖੋ ਜੀ, ਤੁਸੀਂ ਬੰਨ ਬੀਬੀ ਉਪਿੰਦਰਜੀਤ ਕੌਰ ਜੀ ਨੇ ਉਸ ਵੇਲੇ ਸਾਨੂੰ, ਮੈਨੂੰ ਪਤਾ ਯਾਦ ਹੈ, ਪਲੈਨਿੰਗ ਕਮਿਸ਼ਨ ਦੀ ਮੈਂ ਪਲੈਨਿੰਗ ਕਮੇਟੀ ਦੇ ਵਿੱਚ ਚੇਅਰਮੈਨ ਸੀ।
ਜੀ ਜੀ ਜੀ
ਅੱਠ ਕਰੋੜ ਰੁਪਈਆ ਜਦੋਂ ਆਇਆ ਦਰਿਆਵਾਂ ਵਾਸਤੇ ਤੇ ਬੀਬੀ ਉਪਿੰਦਰਜੀਤ ਕੌਰ ਨੇ ਸਾਰਾ ਇਹਨੂੰ ਐਡਵਾਂਸ ਤੁਸੀਂ ਬੰਨ ਬਣਾਤਾ।
ਬਿਲਕੁਲ।
ਇੱਥੇ ਕੀ ਬਣਾਇਆ ਸੀ ਸਾਰਾ ਐਡਵਾਂਸ ਤੁਸੀਂ ਬੰਨ।
ਜੀ ਜੀ ਜੀ
ਉਹ ਕਹਿੰਦੇ ਕਿ ਚਲੋ ਕੁਝ ਨਾ ਕੁਝ ਤੇ ਮੇਰੇ ਪਿੰਡ ਬਚ ਜਾਣ, ਜੇ ਬਚ ਜਾਣਗੇ ਤੇ ਮੈਂ ਆਪਣੀ ਖੁਸ਼ਕਿਸਮਤੀ ਸਮਝਾਂਗੀ।
ਬਿਲਕੁਲ।
ਇਸੇ ਤਰ੍ਹਾਂ ਹਲਕਾ ਭੁਲੱਥ ਜਿਹੜਾ ਸੀ, ਉੱਥੇ ਅਸੀਂ ਸਟੱਡ ਲਵਾਏ ਅਹ ਪੱਥਰਾਂ ਦੇ, ਦੂਜੇ ਕੀਤੇ, ਅਸੀਂ ਪੱਕਾ ਕੀਤਾ। ਔਰ ਇਹ ਇਹੀਓ ਕਾਰਨ ਹੈ ਕਿ ਉਹ ਪਿੱਛੋਂ ਤੇ ਲੈ ਕੇ ਜੇ ਕਦੀ ਟੁੱਟਿਆ ਨਹੀਂ। ਇੱਥੇ ਆ ਕੇ ਤਕਲੀਫ ਹੁੰਦੀ ਕਿ ਜਦੋਂ ਪਾਣੀ ਜ਼ਿਆਦਾ ਜਮ੍ਹਾਂ ਹੋ ਜਾਂਦਾ, ਫਿਰ ਉੱਥੇ ਆ ਕੇ ਟੁੱਟ ਜਾਂਦਾ। ਸੋ ਮੈਂ ਸਮਝਦੀ ਹਾਂ ਕਿ ਇਹ ਦਰਿਆ ਜਿਹੜੇ ਹੈ, ਇਹਨਾਂ ਨੂੰ ਡੂੰਘਾ ਕਰਨਾ ਚਾਹੀਦਾ। ਇਹਦੀ ਜਿੰਨੀ ਜਗ੍ਹਾ, ਜਿੰਨਾ ਰਕਬਾ, ਉਹਦੀ ਨਿਸ਼ਾਨਦੇਹੀ ਕਰਨੀ ਚਾਹੀਦੀ ਹੈ ਤਾਂ ਜੋ ਦਰਿਆ ਆਪਣੀ ਮਾਲਕੀ ਤੋਂ ਬਾਹਰ ਨਾ ਜਾ ਸਕੇ। ਮਾਲਕੀ ਤੋਂ ਬਾਹਰ ਹੀ ਉਦੋਂ ਹੁੰਦਾ ਜਦੋਂ ਅਸੀਂ ਉਹਦੇ ਵਿੱਚ ਦਖਲਅੰਦਾਜ਼ੀ ਕਰਦੇ ਹਾਂ। ਸੋ ਮੈਂ ਸਮਝਦੀ ਹਾਂ ਕਿ ਇਹ ਸਰਕਾਰਾਂ ਨੂੰ ਬੜਾ ਚਿੰਤਾ ਹੋਣੀ ਚਾਹੀਦੀ ਹੈ। ਇਹ ਨਹੀਂ ਅੱਜ ਦੀ ਗੱਲ ਛੱਡ ਦਿੱਤੀ, ਬਸ ਅਸੀਂ ਦੇਤਾ ਜੀ ਛੇ ਹਜ਼ਾਰ ਮੁਆਵਜ਼ਾ, ਕਿੰਨਾ ਦੇ ਦੇਣਗੇ? ਇੱਕ ਫਸਲ ਘੱਟੋ ਘੱਟ ਇੱਕ ਕਿੱਲੇ ਚੋਂ ਸੱਤਰ ਅੱਸੀ ਹਜ਼ਾਰ ਰੁਪਏ ਦੀ ਨਿਕਲਦੀ ਹੈ ਘੱਟੋ ਘੱਟ, ਤੇ ਕਿੰਨੇ ਕਿੱਲੇ ਉਜੜੇ? ਤਿੰਨ ਲੱਖ ਕਿੱਲੇ ਤੋਂ ਜ਼ਿਆਦਾ ਏਕੜ ਤੋਂ ਜ਼ਿਆਦਾ ਜ਼ਮੀਨ ਤੇ ਉਜੜ ਗਈ। ਹੁਣ ਉਹ ਜਿਹੜੇ ਘਰ ਉਜੜੇ, ਜਿਹੜੇ ਜਿਹੜੀ ਸਰਕਾਰਾਂ ਤੇ ਹੁਣ ਮੈਂ ਕੀ ਕਵਾਂ ਜੀ, ਕੋਈ ਕਹਿੰਦੇ ਮੁਰਗੀਆਂ ਦੇ ਵੀ ਪੈਸੇ ਦੇਵਾਂਗੇ, ਬੱਕਰੀਆਂ ਦੇ ਵੀ ਦੇਵਾਂਗੇ, ਕੋਈ ਬਾਤ ਵੀ ਨਹੀਂ ਪੁੱਛਦਾ ਆ ਕੇ। ਤੇ ਇਹ ਤਾਂ ਪ੍ਰਮਾਤਮਾ ਦੇ ਸਿਰ ਤੇ ਹੀ ਹੈ ਵੀ ਜਿਹੜੇ ਅੱਜ ਲੋਕ ਹੌਸਲਾ ਕਰਕੇ ਬੈਠੇ ਆ। ਮੈਂ ਕਹਿੰਦੀ ਬੜਾ ਹੌਸਲਾ ਇਹਨਾਂ ਦਾ ਵੀ, ਲੋਕਾਂ ਦਾ ਘਰ ਛੱਡਣੇ ਬੜੇ ਔਖੇ ਆ, ਤਕਲੀਫ।